ਕਾਪੀਆਂ ਬਣਾਉਣ ਵਾਲੀ ਫੈਕਟਰੀ 'ਚ ਲੱਗੀ ਭਿਆਨਕ ਅੱਗ,
ਔਰ ਬਹੁਤ ਭਿਆਨਕ ਅੱਗ ਲੱਗੀ ਸੀਗੀ, ਬੜੀ ਮੁਸ਼ਕਲ ਨਾਲ ਅਸੀਂ ਅੱਗ ਤੇ ਕਾਬੂ ਪਾਇਆ।
ਲੱਖਾਂ ਦਾ ਹੋਇਆ ਭਾਰੀ ਨੁਕਸਾਨ।
ਇੱਕ ਪੇਪਰ ਦਾ ਸਟੋਰ ਆ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਆ।
ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਅੱਗ ਤੇ ਪਾਇਆ ਕਾਬੂ। ਸ਼੍ਰੀ ਮੁਕਤਸਰ ਸਾਹਿਬ ਦੇ ਸਿੱਧੂ ਕਲੋਨੀ ਦੇ ਵਿੱਚ ਕਾਪੀਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਫੈਕਟਰੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ। ਅੱਗ ਲੱਗਣ ਦੇ ਕਾਰਨ ਕਰੀਬ ਵੀਹ ਤੋਂ ਪੱਚੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਜਦ ਅੱਗ ਲੱਗੀ ਤਾਂ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾ ਲਿਆ, ਪਰ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ।
ਕੀ ਹਾਦਸਾ ਜੀ?
ਮੇਰਾ ਨਾਮ ਅਨੁਰਾਗ ਸ਼ਰਮਾ ਹੈ। ਸਾਡੇ ਅਸ਼ੋਕ ਕਾਲੜਾ ਜੀ ਦੀ ਕਾਪੀ ਬਣਾਉਣ ਦੀ ਫੈਕਟਰੀ ਹੈ। ਲਗਭਗ ਕਰੀਬ ਪੱਚੀ ਤੋਂ ਤੀਹ ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ ਔਰ ਬਹੁਤ ਭਿਆਨਕ ਅੱਗ ਲੱਗੀ ਸੀਗੀ, ਬੜੀ ਮੁਸ਼ਕਲ ਨਾਲ ਅਸੀਂ ਅੱਗ ਤੇ ਕਾਬੂ ਪਾਇਆ।
ਇਹ ਅੱਗ ਦਾ ਕੀ ਕਾਰਨ ਲੱਗਿਆ ਪਤਾ?
ਹਾਲੇ ਤੱਕ ਤਾਂ ਕੁਝ ਸਮਝ ਨਹੀਂ ਆਇਆ, ਪਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਚੁੱਕਿਆ ਹੈ।
ਕੀ ਕੁਛ ਸੀ ਅੰਦਰ ਸਮਾਨ ਜੀ?
ਅ, ਕਾਪੀਆਂ ਸੀਗੀਆਂ ਔਰ ਜਿਹੜਾ ਕਾਪੀ ਦਾ ਪੇਜ ਹੁੰਦਾ ਉਹ ਸੀਗਾ ਔਰ ਸਾਰਾ ਹੀ ਸ- ਜਿਹੜਾ ਆਪਣਾ ਹੁੰਦਾ ਸਟੇਸ਼ਨਰੀ ਦਾ ਸਮਾਨ ਸੀਗਾ।
ਅੱਜ ਦੁਪਹਿਰ ਨੂੰ ਅੰਦਾਜ਼ਨ ਸਵਾ ਕੁ ਤਿੰਨ ਵਜੇ ਸਾਨੂੰ ਫਾਇਰ ਬ੍ਰਿਗੇਡ ਤੇ ਕਾਲ ਆਈ ਕਿ ਸੰਧੂ ਕਲੋਨੀ ਗਲੀ ਨੰਬਰ ਦੋ ਦੇ ਵਿੱਚ ਇੱਕ ਪੇਪਰ ਦਾ ਸਟੋਰ ਆ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਆ, ਤੇ ਅਸੀਂ ਨਾਲ ਦੇ ਨਾਲ ਟਰਨ ਆਊਟ ਕਰਕੇ ਗੱਡੀ ਨੂੰ ਮੌਕੇ ਤੇ ਪਹੁੰਚੇ ਆ। ਆ ਕੇ ਦੇਖਿਆ ਅੱਗ ਕਾਫੀ ਜ਼ਿਆਦਾ ਫੈਲ ਰਹੀ ਸੀ। ਫਿਰ ਅਸੀਂ ਦੂਜੀ ਗੱਡੀ ਵੀ ਕਾਲ ਕਰਕੇ ਦਫ਼ਤਰ ਤੋਂ ਮੰਗਵਾ ਲਈ ਆ। ਆ ਕੇ ਦੋਨਾਂ ਗੱਡੀਆਂ ਨਾਲ ਪੂਰੇ ਆਂਢੀ ਗੁਆਂਢੀ ਸਹਿਯੋਗ ਨਾਲ ਅੱਗ ਤੇ ਕੰਟਰੋਲ ਕੀਤਾ ਜੀ। ਨੁਕਸਾਨ ਤਾਂ ਕਾਫੀ ਹੋ ਗਿਆ, ਵੈਸੇ ਜਾਨੀ ਨੁਕਸਾਨ ਤੋਂ ਬਚਾਅ ਜੀ, ਅੱਗ ਹੁਣ ਕੰਟਰੋਲ ਆ ਜੀ।
ਕਾਪੀਆਂ ਬਣਾਉਣ ਵਾਲੀ ਫੈਕਟਰੀ 'ਚ ਲੱਗੀ ਭਿਆਨਕ ਅੱਗ,
ਔਰ ਬਹੁਤ ਭਿਆਨਕ ਅੱਗ ਲੱਗੀ ਸੀਗੀ, ਬੜੀ ਮੁਸ਼ਕਲ ਨਾਲ ਅਸੀਂ ਅੱਗ ਤੇ ਕਾਬੂ ਪਾਇਆ।
ਲੱਖਾਂ ਦਾ ਹੋਇਆ ਭਾਰੀ ਨੁਕਸਾਨ।
ਇੱਕ ਪੇਪਰ ਦਾ ਸਟੋਰ ਆ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਆ।
ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਅੱਗ ਤੇ ਪਾਇਆ ਕਾਬੂ। ਸ਼੍ਰੀ ਮੁਕਤਸਰ ਸਾਹਿਬ ਦੇ ਸਿੱਧੂ ਕਲੋਨੀ ਦੇ ਵਿੱਚ ਕਾਪੀਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਫੈਕਟਰੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ। ਅੱਗ ਲੱਗਣ ਦੇ ਕਾਰਨ ਕਰੀਬ ਵੀਹ ਤੋਂ ਪੱਚੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਜਦ ਅੱਗ ਲੱਗੀ ਤਾਂ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾ ਲਿਆ, ਪਰ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ।
ਕੀ ਹਾਦਸਾ?
ਮੇਰਾ ਨਾਮ ਅਨੁਰਾਗ ਸ਼ਰਮਾ ਹੈ। ਸਾਡੇ ਅਸ਼ੋਕ ਕਾਲੜਾ ਜੀ ਦੀ ਕਾਪੀ ਬਣਾਉਣ ਦੀ ਫੈਕਟਰੀ ਹੈ। ਲਗਭਗ ਕਰੀਬ ਪੱਚੀ ਤੋਂ ਤੀਹ ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ ਔਰ ਬਹੁਤ ਭਿਆਨਕ ਅੱਗ ਲੱਗੀ ਸੀਗੀ। ਬੜੀ ਮੁਸ਼ਕਲ ਨਾਲ ਅਸੀਂ ਅੱਗ ਤੇ ਕਾਬੂ ਪਾਇਆ।
ਇਹ ਅੱਗ ਦਾ ਕੀ ਕਾਰਨ ਲੱਗਿਆ ਪਤਾ?
ਹਾਲੇ ਤੱਕ ਤਾਂ ਕੁਝ ਸਮਝ ਨਹੀਂ ਆਇਆ, ਪਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਚੁੱਕਿਆ ਹੈ।
ਕੀ ਕੁਛ ਸੀ ਅੰਦਰ ਸਮਾਨ ਜੀ?
ਅ, ਕਾਪੀਆਂ ਸੀਗੀਆਂ ਔਰ ਜਿਹੜਾ ਕਾਪੀ ਦਾ ਪੇਜ ਹੁੰਦਾ ਉਹ ਸੀਗਾ ਔਰ ਸਾਰਾ ਹੀ ਸ- ਜਿਹੜਾ ਆਪਣਾ ਹੁੰਦਾ ਸਟੇਸ਼ਨਰੀ ਦਾ ਸਮਾਨ ਸੀਗਾ।
ਅੱਜ ਦੁਪਹਿਰ ਨੂੰ ਅੰਦਾਜ਼ਨ ਸਵਾ ਕੁ ਤਿੰਨ ਵਜੇ ਸਾਨੂੰ ਫਾਇਰ ਬ੍ਰਿਗੇਡ ਤੇ ਕਾਲ ਆਈ ਕਿ ਸੰਧੂ ਕਲੋਨੀ ਗਲੀ ਨੰਬਰ ਦੋ ਦੇ ਵਿੱਚ ਇੱਕ ਪੇਪਰ ਦਾ ਸਟੋਰ ਆ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਆ, ਤੇ ਅਸੀਂ ਨਾਲ ਦੇ ਨਾਲ ਟਰਨ ਆਊਟ ਕਰਕੇ ਗੱਡੀ ਨੂੰ ਮੌਕੇ ਤੇ ਪਹੁੰਚੇ ਆ। ਆ ਕੇ ਦੇਖਿਆ ਅੱਗ ਕਾਫੀ ਜ਼ਿਆਦਾ ਫੈਲ ਰਹੀ ਸੀ। ਫਿਰ ਅਸੀਂ ਦੂਜੀ ਗੱਡੀ ਵੀ ਕਾਲ ਕਰਕੇ ਦਫ਼ਤਰ ਤੋਂ ਮੰਗਵਾ ਲਈ ਆ। ਆ ਕੇ ਦੋਨਾਂ ਗੱਡੀਆਂ ਨਾਲ ਪੂਰੇ ਆਂਢੀ ਗੁਆਂਢੀ ਸਹਿਯੋਗ ਨਾਲ ਅੱਗ ਤੇ ਕੰਟਰੋਲ ਕੀਤਾ ਜੀ। ਨੁਕਸਾਨ ਤਾਂ ਕਾਫੀ ਹੋ ਗਿਆ, ਵੈਸੇ ਜਾਨੀ ਨੁਕਸਾਨ ਤੋਂ ਬਚਾਅ ਜੀ, ਅੱਗ ਹੁਣ ਕੰਟਰੋਲ ਆ ਜੀ।